ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਦੀ ਕਣਕ ਨੂੰ ਲਾਇਆ ਸੀ ਪਾਣੀ। ਇਹ 24 ਤਰੀਕ ਦੀ ਬੀਜੀ ਆ ਪਿਛਲੇ ਮਹੀਨੇ ਦੀ, ਤੇ ਅੱਜ ਲਾਇਆ ਪਾਣੀ ਇਹਨੂੰ, ਰੇਹ ਪਾਤਾ ਸੀ। ਇਹ ਪਹਿਲਾਂ ਦੀ ਬੀਜੀ ਹੈ ਤੇ ਉਹਨੂੰ ਲਾਤਾ। ਆ ਵਿੱਚੇ ਪਰਾਲੀ ਵਾਹੀ ਆ, ਜਿੱਥੇ ਪਰਾਲੀ ਹੈ ਨਾ, ਇੱਥੇ ਘੱਟ ਉੱਗੀ ਏਦਾਂ, ਉੱਗਣ ਡਈ ਆ, ਪਾਣੀ ਨਾਲ ਉੱਗ ਪੈਣੀ ਹੈ ਨਾ। ਬਾਕੀ ਤਾਂ ਆਹ ਦੇਖੋ ਇੱਧਰ, ਇੱਧਰ ਆ ਜਿੱਥੇ ਹੈ ਨਹੀਂ ਆ, ਆਹ ਜਮਾ ਦੇਖੋ ਹੈ ਨਾ, ਉੱਥੇ ਜਮਾ ਵਧੀਆ ਵਾ। ਪਰਾਲੀ ਵਾਲੇ ਥਾਂ ਫਰਕ ਪੈਂਦਾ ਵਾ, ਉੱਥੇ ਦੁਬਾਰਾ ਸਿੱਟਣੇ ਪੈਂਦੇ ਦਾਣੇ। ਹੈਂ, ਹੁਣ ਆਹ ਭਰ ਚੱਲੀ ਆ ਤੇ ਬੱਤੀ ਆ ਰਹੀ ਸੀ ਦਿਨ ਤੇ, ਮੈਂ ਕਿਹਾ ਫੇਰ ਰਾਤ ਨੂੰ ਲਾਉਣਾ ਪਊ ਨਾ, ਰਾਤ ਨੂੰ ਜਾਗਾ ਕਰਨਾ ਪੈਂਦਾ। ਤੇ ਅੱਜ ਲਾਤਾ ਵਾ ਤੇ ਚਲੋ ਧੁੰਦਾਂ ਤੋਂ ਪਹਿਲਾਂ ਪਹਿਲਾਂ ਨਿਬੜ ਜੂ, ਹੈ ਨਾ। ਧੁੰਦ ਅੱਜ ਵੈਸੇ ਕਾਫੀ ਪਈ ਸੀ, ਸੰਗਰਾਂਦ ਦਾ ਪਹਿਲਾ ਦਿਨ ਸੀ, ਹੈ ਨਾ। ਨਾਲੇ ਚੜ੍ਹਿਆ ਮਹੀਨਾ ਨਵਾਂ, ਉਹਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਵੇਰੇ ਸਵੇਰੇ ਗਏ ਸੀ ਸਾਝਰੇ ਉੱਠ ਕੇ, ਉਦੋਂ ਧੁੰਦ ਬਾਹਲੀ ਪਈ ਕੋਈ 4 ਕੁ ਵਜੇ, ਤੇ ਉਦੋਂ ਧੁੰਦ ਪਈ ਸੀ। ਤੇ ਕਈ ਬਾਈ ਅਜੇ ਬਜਾਂਤ ਕਰੀ ਜਾਂਦੇ ਆ ਤੇ ਕਈਆਂ ਦੀ ਹੁਣ ਆ ਜਿੱਦਾਂ ਪਾਣੀ ਲਾ ਰਹੇ ਆ। ਪਛੇਤੀਆਂ ਨੂੰ ਨਹੀਂ ਅਜੇ ਲੱਗਾ, ਅਗੇਤੀਆਂ ਨੂੰ ਲੱਗ ਰਿਹਾ ਵਾ। ਇਹਨਾਂ ਨੂੰ ਰੇਹ ਪਾਤਾ ਪਹਿਲਾਂ, ਪਾ ਕੇ ਤੇ ਪਾਣੀ ਲਾਤਾ ਅੱਜ। ਇਹ ਬਜਾਂਤ ਬਾਈ ਜੀ 24 ਦੀ ਆ। ਕਣਕ ਨੇ ਫਟਾਰਾ ਵਧੀਆ ਕੀਤਾ ਵਾ। ਹਾਂ ਬਾਈ ਜੀ, ਲਾਈ ਆ ਕਣਕ ਦੀਆਂ ਵੈਰਾਈਟੀਆਂ ਲਾਈਆਂ ਤਿੰਨ, ਇੱਕ 826 ਲਾਈ ਆ ਤੇ 187 ਤੇ 327, ਇਹ ਤਿੰਨ ਵੈਰਾਈਟੀਆਂ ਲਾਈਆਂ ਵਾ। ਪਿਛਲੇ ਸਾਲ 222 ਲਾਈ ਸੀ, ਐਰਕਾ ਨਹੀਂ ਲਾਈ 222। 72 ਬੜਿਆਂ ਨੇ ਲਾਇਆ, ਆਪਾਂ ਨਹੀਂ ਲਾਇਆ। ਆਪਾਂ ਪਿਛਲੀ ਵਾਰ 372 ਲਾਇਆ ਸੀ, ਉਹਦੀ ਨਾ ਵਲੌਗ ਪਿਆ ਪਿਛਲਾ ਆਪਣਾ, ਉਹ ਸਾਲੇ ਦੀ ਫਟਾਂਦ ਘੱਟ ਸੀ। ਇੱਕ ਆ ਬੋਗਲੇ ਆ ਗਏ ਤੇ ਵਧੀਆ ਫਟਾਰਾ ਆਵੇ, ਵਧੀਆ ਵਾ। ਚਲੋ ਅਗਾੜੀ ਹੁਣ ਜਿੱਦਾਂ ਝੋਨੇ 'ਚ ਕਸਰ ਬੱਝੀ, ਇਹਨਾਂ 'ਚ ਪਰਮਾਤਮਾ ਪੂਰੀ ਕਰੇ, ਕਿਉਂਕਿ ਜੀਰੀਆਂ 'ਚ ਜਿੰਨਾ ਵੀ ਪਤਾ ਸਾਰੇ ਬਾਈਆਂ ਨੂੰ ਕੀ ਕੀ ਕਿੱਦਾਂ ਦੇ ਝਾੜ ਰਹੇ, ਐਵੇਂ ਊਂ ਹੀ ਝੂਠ ਜਿਹਾ ਮਾਰਦੀ ਬਾਈ। ਝਾੜ ਐਤਕਾਂ ਸਾਰਿਆਂ ਨੂੰ ਪਤਾ, ਦੱਸਣ ਦੀ ਵੀ ਲੋੜ ਨਹੀਂ ਹੈਗੀ ਕਿੱਦਾਂ ਦੇ ਨਿਕਲੇ। ਚੱਲ ਪਰਮਾਤਮਾ ਹੁਣ ਇਹੋ ਹੀ ਕਰਮਾਂ ਵਾਲੀਆਂ ਵਧੀਆ ਹੋਵੇ, ਇਹਨਾਂ ਦੇ ਝਾੜ ਚੰਗੇ ਆਉਣ, ਕਿਉਂਕਿ ਮਿਹਨਤ ਆ ਹੁਣ ਤੋਂ ਆ ਕਰਨ ਲੱਗੇ ਆ ਤੇ ਫੇਰ ਫਲ ਮਿਲਣਾ 6 ਮਹੀਨਿਆਂ ਨੂੰ।
ਤੇ ਆਹ ਵੇ ਇਦਾਂ ਦਾ ਵਾ, ਆਹ ਹੈ ਇੱਥੇ ਆ ਜਿੱਦਾਂ ਕਈ ਕਈ ਥਾਂ ਵੇਲ ਜਿਹਾ ਵਾ ਇਹ, ਪਰ ਉੱਗ ਪੈਣੀ ਆ, ਕਿਉਂਕਿ ਇਹ ਉੱਗ ਪੈਣੀ ਹੈ ਨਾ। ਜਿੱਦਾਂ ਆਹ ਵੇ ਵੇਲ ਆ ਉੱਥੇ ਆਹ ਪਰਾਲੀ ਵਾਲੇ ਥਾਂ, ਇਹ ਜਿੱਦਾਂ ਕਈਆਂ ਨੇ ਹੁਣ ਉਹ ਬੀਜੀ ਹੋਈ ਸਿੱਧੀਆਂ ਬਜਾਂਦਾਂ ਵੀ ਕਰੀਆਂ ਸੀ। ਹੁਣ ਜਿੱਦਾਂ ਇਹ ਸਿੱਧੀ ਬਜਾਂਦ ਆ, ਚਲੋ ਆਵੇ ਕਈ ਥਾਈਂ ਜਿੱਥੇ ਫੂਸ ਘੱਟ ਸੀ ਉੱਥੇ ਪੂਰਾ ਹੈਗਾ ਜਮਾ। ਤੇ ਦੂਜੀ ਆਹ ਆਪਣੀ ਉਹ ਆ ਜਿਹੜਾ ਹੁਣ ਮੀਂਹ ਪਿਆ ਸੀ, ਤੇ ਜਿੱਦਾਂ ਮੰਨ ਲਓ ਵੀ ਇਹ 6 ਕੁ ਘੰਟੇ ਪਹਿਲਾਂ ਹੀ ਬੀਜੀ ਸੀ ਤੇ ਮੁੜ ਕੇ ਸ਼ਾਮ ਨੂੰ ਮੀਂਹ ਪੈ ਗਿਆ ਸੀ। ਆਵੇ ਇਹ ਉਹ ਆ, ਆਹ ਦੇਖ ਲਓ ਇਹਦਾ ਫਟਾਰਾ, ਇਹਦਾ ਫਟਾਰਾ ਵਧੀਆ ਵਾ, ਇਹਦਾ ਫਟਾਰਾ ਵਧੀਆ ਵਾ। ਇਹ ਛੱਟੇ ਦੀ ਬੀਜੀ, ਇਹਦਾ ਜੰਮ ਵੀ ਵਧੀਆ, ਕਿਉਂਕਿ ਇਹ ਗੁੱਜਰਾਂ ਨੂੰ ਚੁਕਾ ਤਾ ਸੀ, ਉਹਦੇ ਚੋਂ ਵੀ ਫੂਸ ਚੁਕਾਇਆ ਸੀ ਗੁੱਜਰਾਂ ਨੂੰ, ਤੇ ਇਹਦੇ ਚੋਂ ਵੀ ਆਵੇ ਵਧੀਆ ਐ ਸੋਹਣੀ ਸੁਨੱਖੀ ਕਣਕ ਆ। ਹੈਂ, ਵਰਾਇਟੀਆਂ ਬਾਈ ਜੀ ਤੁਹਾਨੂੰ ਦੱਸਤੀਆਂ ਜਿਹੜੀਆਂ ਲਾਈਆਂ ਐਤਕਾਂ ਤਿੰਨੇ ਹੀ। ਤੇ ਆਹ ਦੇਖ ਲਓ ਕਿੰਨਾ ਸੋਹਣਾ ਜੰਮ ਆ ਕਣਕ ਦਾ, ਵਧੀਆ ਜੰਮੀ ਆ ਬਾਬੇ ਦੀ ਮਿਹਰ ਨਾਲ। ਆਹ ਦੇਖ ਲਓ ਕਿਆ ਸੋਹਣੀ ਜੰਮੀ ਪਈ ਆ ਇਹ ਬਈ। ਜਿੱਦਣ ਮੀਂਹ ਬੀਜੀ ਸੀ, ਮੀਂਹ ਪਿਆ ਸੀ, ਫਿਰ 2 ਦਿਨ ਬਾਅਦ ਇਹ 'ਤੇ ਹਲ ਪੋਲੇ ਪੋਲੇ ਹਲ ਲਾ ਕੇ ਮਗਰ ਸੁਹਾਗਾ ਮਾਰਤਾ ਸੀ ਲੱਕੜ ਵਾਲਾ ਪਾ ਕੇ, ਉਹਦੇ ਨਾਲ ਇਹ ਕਰਿੰਡ ਨਹੀਂ ਹੋਈ ਤੇ ਜੰਮ ਵਧੀਆ ਕਰ ਗਈ ਆਵੇ। ਕਿਆ ਸੋਹਣਾ ਖੇਤ ਲੱਗਦਾ ਹੈ ਨਾ, ਬਾਬੇ ਦੀ ਮਿਹਰ ਨਾਲ ਵਧੀਆ ਜੰਮ ਦੇਖ ਲਓ ਖੜ੍ਹਾ ਇਹਦਾ। ਤੇ ਪਰਮਾਤਮਾ ਸਾਰਿਆਂ ਦੇ ਕਰਮੀਂ ਭਾਗੀ ਕਰੇ। ਤੇ ਕਈਆਂ ਨੇ ਨਹੀਂ ਸੀ ਲਾਇਆ ਸੁਹਾਗਾ ਇਹ, ਪਰ ਚੱਲੀ ਜਾਵੇ। ਤੇ ਇੱਕ ਫਾਇਦਾ ਹੋਣ ਆ ਜਿਹੜੀ ਪਾਣੀ ਲਾਇਆ ਅੱਜ ਆਪਾਂ ਇਹਦਾ, ਆੜੀ ਆ ਪਰਾਲੀ ਆ, ਇਹ ਇਹਨੂੰ ਘਿਓ ਵਾਂਗੂ ਲੱਗਣੀ ਆ। ਇਹਦੇ ਵਾਸਤੇ ਇਹ ਰੇਹ ਆ, ਇੱਕ ਹਿਸਾਬ ਦਾ ਰੇਹ ਆ ਇਹਦੇ ਲਈ। ਇਹਨੇ ਹੀ ਇਹਦਾ ਝਾੜ ਵਧਾਉਣਾ ਇਹਨਾਂ ਚੀਜ਼ਾਂ ਨੇ। ਆਹ ਪਰਾਲੀ ਜਿੰਨੀ ਵੀ ਆ ਨਾ ਇਹਦੇ 'ਚ, ਇਹ ਸਾਰੀ ਇਹਨੂੰ ਵੇਖੋ ਖਾਦ ਇਹਦੀ ਲੱਗਣਾ, ਰੇਹ ਵਾਂਗੂ ਲੱਗਣੀ ਇਹਨੂੰ, ਗਲ ਗਲ ਕੇ ਹੁਣੀ ਪਾਣੀ ਨਾਲ ਲੱਗਣਾ ਇਹਨੇ ਜਿੰਨੀ ਵੀ ਆ, ਹੈ ਨਾ। ਤੇ ਚਲੋ ਵਧੀਆ ਵਾ, ਹੈ ਨਾ, ਇਹਦੇ ਨਾਲ ਪੈਦਾਵਾਰ ਵੱਧਦੀ ਹੈ ਨਾ। ਪਰ ਬਾਈ ਵੱਧਦੀ ਤਾਂ ਹੈਗੀ ਆ, ਪਰ ਓਨੇ ਹਰ ਇੱਕ ਕਿਸਾਨ ਕੋਲ ਸੰਦ ਨਹੀਂ ਹੁੰਦੇ, ਹੈ ਨਾ। ਹੁਣ ਵੱਡਾ ਟਰੈਕਟਰ ਆ, ਟਰੈਕਟਰ ਲਿਆਉਣਾ ਕਿੰਨਾ ਮਹਿੰਗਾ ਤੁਹਾਨੂੰ ਸਾਰਿਆਂ ਨੂੰ ਪਤਾ। ਆਪਾਂ ਤਾਂ ਚਲੋ ਵੀ ਪੱਠਿਆਂ ਵਾਲਿਆਂ ਨੂੰ ਕਿਹਾ ਸੀ ਲੈ ਜਾਓ, ਮੈਂ ਕਿਹਾ ਚੱਕ ਲਓ, ਕੋਈ ਚੱਕਰ ਨਹੀਂ, ਚੱਕ ਕੇ ਲੈ ਜਾਓ ਬਾਈ, ਆਪਾਂ ਨਾਂਹ ਨਹੀਂ ਕਰੀ, ਆਪਾਂ ਚੁਕਾ ਤਾ ਸੀ ਸਾਰਾ ਫੂਸ। ਤੇ ਤੇ ਉਹ ਲੈ ਗਏ ਸੀ। ਤੇ ਆਹ ਵੇ ਉੱਧਰ ਆਹ ਰਹਿ ਗਈ ਥੋੜ੍ਹੀ ਜਿਹੀ, ਹੁਣ ਇੰਨੀ ਕੁ ਭਰ ਚੱਲੀ ਹੈ ਤੇ ਇਹਦਾ ਫਟਾਰ ਆ। ਪਰ ਇੱਕ ਗੱਲ ਹੈ, ਡਰਿੱਲ ਦੀ ਕਣਕ ਵਧੀਆ ਹੁੰਦੀ ਹੈ ਇਸ ਹੈ। ਆਹ ਹੁਣ ਜਿੱਥੇ ਕਈ ਥਾਈਂ ਨਹੀਂ ਉੱਗੀ, ਇਹ ਪਾਣੀ ਨਾਲ ਉੱਗ ਪੈਣੀ ਆ, ਪਾਣੀ ਨਾਲ ਉੱਗੂਗੀ, ਹੈ ਨਾ। ਤੇ ਇਹਦੇ ਨਾਲ ਇਹ ਆ ਕਿ ਉਹ ਹੋਊਗਾ, ਚੱਲ ਨਿਕਲ ਆਊਗੀ ਪਾਣੀ ਨਾਲ। ਤੇ ਗੰਨੇ ਦਾ ਸੀਜ਼ਨ ਵੀ ਸਟਾਰਟ ਹੋ ਗਿਆ ਵਾ ਤੇ ਮਿੱਲਾਂ ਚੱਲ ਪਈਆਂ ਵਾ, ਜਾਣ ਡਿਆ ਪਿਆ ਗੰਨਾ ਵਾ ਕਈਆਂ ਨੇ। ਆਹ 2 ਕੁ ਦਿਨ ਹੋ ਗਏ ਦੇਖਿਆ ਸੀ, ਛਲਾਈ ਸ਼ੁਰੂ ਆ। ਪਰ ਇੱਧਰ ਸਾਡੇ ਏਰੀਏ 'ਚ ਤਾਂ ਆਹੀ ਹੈ ਥੋੜ੍ਹਾ ਜਿਹਾ ਗੰਨਾ ਆਵੇ ਹੈ ਨਹੀਂ ਗਾ, ਬਹੁਤ ਘੱਟ ਲਾਇਆ ਸਾਡੇ ਇੱਧਰ। ਆ ਇੱਥੇ ਚੁਕੰਦਰ ਲਾਈ ਹੈਗੇ ਬਾਈ ਨੇ, ਤੇ ਉੱਦਾਂ ਹੈ ਨਹੀਂ ਗੰਨਾ ਗੁੰਨਾ, ਘੱਟ ਹੀ ਆ ਬਾਈ। ਸਾਡੇ ਤਾਂ ਗੰਨਾ ਘੱਟ ਲਾਉਂਦੇ ਆ ਕਿਉਂਕਿ ਲੇਬਰ ਅੱਗੇ ਮਿਲ ਜਾਂਦੀ ਸੀ, ਹੁਣ ਲੇਬਰ ਦੀ ਪ੍ਰੋਬਲਮ ਆ, ਇਸ ਕਰਕੇ ਚੁਕੰਦਰ ਲਾ ਲੈਂਦੇ। ਉਹ ਬੀਬੀਆਂ ਵੀ ਚੁੱਕ ਕੇ ਲੱਦ ਦਿੰਦੀਆਂ, ਹਲਾਂ ਨਾਲ ਵੀ ਪੁੱਟੀ ਜਾਂਦੀ, ਮਸ਼ੀਨ ਨਾਲ ਵੀ ਪੁੱਟੀ ਜਾਂਦੀ ਆ, ਤੇ ਉਹਦੇ ਪੱਤੇ ਪੱਠਿਆਂ ਵਾਲਿਆਂ ਨੂੰ ਵੀ ਵਢਾ ਲਈਦੇ ਆ, ਤੇ ਉਹਦਾ ਇਹ ਚੱਕਰ ਨਹੀਂ ਕੋਈ। ਤੇ ਇਸ ਕਰਕੇ ਗੰਨੇ ਦੀ ਲੇਬਰ ਦੀ ਬਹੁਤ ਪ੍ਰੋਬਲਮ ਆਉਂਦੀ ਆ। ਗੰਨਾ ਤਾਂ ਕਰਕੇ ਜ਼ਿਮੀਂਦਾਰਾਂ ਸਾਡੇ ਇੱਧਰ ਘਟਾਇਆ ਵਾ। ਆਹ ਆਪਣੀ ਆ ਭਰੀ ਜਾਂਦੀ ਕਰਮਾਂ ਵਾਲੀ, ਭਰ ਜੇ। ਆ ਵੀ ਇਹਨੂੰ ਰੇਹ ਪਾਇਆ ਸੀ ਕੱਲ੍ਹ। ਆਹ ਦਿਖਦੇ ਹੋਣੇ ਕੋਈ ਕੋਈ ਦਾਣਾ। ਤੇ ਇਹਨੂੰ ਪਾਣੀ ਨਾਲ ਹੁਣ ਆਹ ਜਿਹੜੀ ਪਰਾਲੀ ਵੇਖਿਆ ਤੁਸੀਂ ਕਿੱਦਾਂ ਲੱਗਦੀ ਘਿਓ ਵਾਂਗੂ। ਕਹਿੰਦੇ ਨਾ ਗਾਲਾਂ ਘਿਓ ਦੀਆਂ ਨਾਲਾਂ ਵਾਲਾ ਕੰਮ ਆ ਇਹ ਤਾਂ। ਇਹ ਦੇਖੋ ਕਿਵੇਂ ਲੱਗਦੀ ਹਨਾ, ਕਿੰਨੀ ਸੋਹਣੀ ਪਾਲਾਂ 'ਚ ਕਣਕ ਖੜ੍ਹੀ ਆ, ਪਾਲਾਂ ਦੇਖ ਲਓ। ਇੱਥੇ ਨਹੀਂ ਤੁਹਾਨੂੰ ਦਿਖਣੀਆਂ, ਉਹ ਗਾਂਹ ਦਿਸਣਗੀਆਂ। ਹੈਂ, ਇੱਥੇ ਐ ਨੂੰ ਦਿਖਾ ਦਿੰਦੇ ਆ ਤੁਹਾਨੂੰ। ਆਹ ਵੇ ਪਾਲ ਬਹੁਤ ਸੋਹਣੀ ਆ ਵੇ, ਪਾਣੀ ਲਾਇਆ ਖੇਤ ਨੂੰ ਅੱਜ ਬਾਬੇ ਦੀ ਮਿਹਰ ਸਦਕਾ। ਚਲੋ ਵਧੀਆ ਵਾ। ਜਿਨ੍ਹਾਂ ਨੇ ਬਈ ਜੀ ਅਗੇਤੀਆਂ ਬੀਜੀਆਂ ਉਹ ਲਾ ਲਓ। ਚਲੋ ਜਿਨ੍ਹਾਂ ਦੀਆਂ ਪਛੇਤੀਆਂ ਵਾ ਉਹ ਤਾਂ ਚਲੋ ਅਜੇ ਲੇਟ ਲੱਗਣਾ। ਤੇ ਇੱਕ ਰੇਹ ਦੀ ਸ਼ਾਰਟ ਆਈ ਆ, ਯੂਰੀਆ ਨਹੀਂ ਮਿਲਦਾ, ਬੜਾ ਤਰਲੋ ਮੱਛੀ ਵਾਲਾ ਕੰਮ ਆ। ਆਪਾਂ ਜਿਹੜਾ ਰੇਹ ਸੀ ਜਦੋਂ ਡਾਇਆ ਲਿਆਂਦਾ ਸੀ, ਡਾਇਆ ਚੱਕਿਆ ਸੀ ਸੁਸਾਇਟੀ 'ਚੋਂ, ਉੱਦਣ ਹੀ ਨਾਲ ਹੀ ਚੱਕ ਲਿਆ ਮੈਂ ਵੀ ਚੱਕੋ, ਮੁੜ ਕੇ ਨਹੀਂ ਮਿਲਿਆ ਫਿਰ ਪੰਗਾ। ਹੁਣ ਕਈਆਂ ਨੂੰ ਮਿਲਣ ਨਹੀਂ ਡਿਆ, ਉਹਨਾਂ ਨੇ ਪਾਣੀ ਲਾਉਣਾ ਵਾ ਹੈ ਨਾ, ਕਣਕ ਜਿਨ੍ਹਾਂ ਨੇ ਅਗੇਤੀਆਂ ਲਾਈਆਂ ਹੋਈਆਂ ਨੇ, ਤੇ ਉਹ ਮਿਲਣ ਨਹੀਂ ਡਿਆ, ਉਹਦਾ ਕਰਕੇ ਦੁਕਾਨਾਂ 'ਤੇ ਆਉਣ ਨਹੀਂ ਡਿਆ ਰੇਹ, ਯੂਰੀਆ ਆਉਣ ਹੀ ਨਹੀਂ ਡਈ ਦੁਕਾਨਾਂ 'ਤੇ, ਆਉਂਦੀ ਸੁਸਾਇਟੀਆਂ 'ਚ ਆ, ਕਿਉਂਕਿ ਜ਼ਿਆਦਾ ਸੁਸਾਇਟੀਆਂ 'ਚ ਦਿੰਦੀ ਸਰਕਾਰ ਅਤੇ ਇੱਦਾਂ ਘੱਟ ਦਿੰਦੀ ਆ। ਹੁਣ ਪਾਣੀ ਕਈਆਂ ਦੇ ਲੇਟ ਰੇਹ ਕਰਕੇ ਹੋ ਰਿਹਾ, ਯੂਰੀਆ ਕਰਕੇ, ਹੈ ਨਾ। ਹੁਣ ਪਹਿਲਾ ਰੇਹ ਆਪਾਂ ਪਾ ਤਾ, ਆਪਾਂ ਚੱਕ ਲਿਆ ਸੀ ਉਦੋਂ। ਹੁਣ ਕਈਆਂ ਵੀਰਾਂ ਨੇ ਵੀ ਚੱਕ ਲਿਆ ਸੀ ਰੇਹ, ਤੇ ਰੇਹ ਦਾ ਪੰਗਾ ਪੈਣ ਡਿਆ ਹੁਣ, ਉੱਦਾਂ ਕੋਈ ਚੱਕਰ ਨਹੀਂ ਵੀਰੇ, ਹਨਾ। ਚਲੋ, ਆ ਬਾਈ ਘਰ ਵਾਲੇ ਦਾ ਵੀ ਵਿਆਹ ਵਾ ਤੇ ਮੈਂ ਕਿਹਾ ਚੱਲ ਵੀ ਇਹਦੇ ਵਿਆਹ ਤੋਂ ਪਹਿਲਾਂ ਪਹਿਲਾਂ ਕਣਕਾਂ ਨੂੰ ਪਾਣੀ ਲਾ ਲਈਏ ਤੇ ਨਾਲੇ ਰੇਹ ਪਾ ਦਈਏ। ਪਾ ਤਾ ਚਲੋ ਬਾਬੇ ਦੀ ਮਿਹਰ ਨਾਲ ਰੇਹ, ਹੁਣ ਪਾਣੀ ਹੈਗਾ ਰੇਹ। ਜਿਨ੍ਹਾਂ ਨੂੰ ਨਹੀਂ ਮਿਲ ਡਿਆ, ਉਹ ਵਿਚਾਰੇ ਭੱਜੇ ਫਿਰਨ ਡਏ ਆ। ਹੁਣ ਅਜੇ ਆਉਣ ਨਹੀਂ ਨਾ ਡਿਆ ਦੁਕਾਨਾਂ ਤੇ। ਦੁਕਾਨਾਂ ਤੇ ਵੀਰੋ ਤੁਹਾਨੂੰ ਸਾਰਿਆਂ ਨੂੰ ਬਾਈਆਂ ਨੂੰ ਪਤਾ ਹੀ ਆ ਕਿਵੇਂ ਆ, ਘੱਟ ਦਿੰਦੀ ਸਰਕਾਰ ਇਹ, ਜ਼ਿਆਦਾ ਸੁਸਾਇਟੀਆਂ 'ਚ ਆਉਂਦਾ। ਸੁਸਾਇਟੀਆਂ 'ਚ ਵੀ ਹੁਣ ਰੈਕ ਦੇ ਹਿਸਾਬ ਨਾਲ ਹੀ ਆ, ਵਾਧੂ ਘਾਟੂ ਤੇ ਘੱਟ ਹੀ ਲਿਆਉਂਦੇ ਵੱਧ, ਹਨਾ, ਉੱਦਾਂ ਹੀ ਆ। ਇਸ ਕਰਕੇ ਹੁਣ ਇਹ ਸੁੱਕੂਗੀ, ਬੱਤਰ ਜਿਹਾ ਆਊਗਾ ਤਾਂ ਫਿਰ ਇਹਨੂੰ ਜਮੀ ਹੋਈ ਤਾਂ ਸਪਰੇਅ ਕਰਾਂਗੇ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।